ਅੱਜ ਮੇਰੇ ਰੌਣਕ ਸੱਥਾਂ ਤੇ ਆਉਣ ਦਾ ਸਫਲਤਾ ਮਿਲੀ ਮੈਨੂੰ, ਕਿਉਂਕਿ ਕਿਸੇ ਪਿੰਡ 'ਚ ਕੋਈ ਪੇਟੀਆਂ ਬਣਾਉਂਦਾ, ਕਿਸੇ ਪਿੰਡ 'ਚ ਕੋਈ ਜਿੰਦਰੇ ਬਣਾਉਂਦਾ। ਹੁਣ ਤੁਹਾਡੇ ਇੱਥੇ 30 ਪੱਤੀ ਦੀ ਗੇਮ ਹੈ, ਨਾਲੇ ਤੁਸੀਂ ਦਿਖਾਇਆ, ਅਸੀਂ ਦਿਖਾਵਾਂਗੇ ਉਹਨੂੰ, ਹਨਾ? ਕਿਸੇ ਪਿੰਡ ਦੀ ਕੋਈ ਖਾਸੀਅਤ ਤੁਹਾਡੇ ਪਿੰਡ ਦੀ ਹੈ?
30 ਨੰਬਰ, 30 ਨੰਬਰ, 30 ਨੰਬਰ। ਇਹ ਕਿਤੇ ਜੇ ਤੁਸੀਂ ਆ ਕੇ ਸਾਨੂੰ ਅੱਗੋਂ ਪਿੱਛੋਂ ਦੇਖਦੇ ਨਾ, ਜਦੋਂ ਕਿਤੇ ਘੋਗੀ ਹੁੰਦੀ ਆ, ਤਾਂ ਮਤਲਬ ਇੱਥੇ ਉਹ ਰੌਲਾ ਪੈਂਦਾ, ਤੁਸੀਂ ਲੜ ਪਏ।
ਜੋ ਮਜ਼ਾ ਆਏ।
ਇਹ ਸਾਰੇ ਜੇ ਕੋਈ ਸਾਨੂੰ ਬੈਠੇ ਦੇਖ ਲਵੇ, ਅਗਲਾ ਕਹਿੰਦਾ ਇਹ ਇੱਕ ਦੂਜੇ ਦੀਆਂ ਪੱਗਾਂ ਲਾਹ ਦੇਣਗੇ, ਵੀ ਮਤਲਬ ਮਾਹੌਲ ਇਹੋ ਜਿਹਾ ਹੋ ਜਾਂਦਾ।
ਅੱਛਾ।
ਪਰ ਉਹ ਕੋਈ ਦਿਲੋਂ ਨਹੀਂ ਲੜਦਾ ਹੁੰਦਾ, ਉਹ ਓਨੇ ਗੇਮ ਟਾਈਮ ਲਈ ਹੁੰਦਾ। ਜਦੋਂ ਘੋਗੀ ਹੁੰਦੀ ਆ, ਵਿਰੋਧੀ ਟੀਮ ਨੂੰ ਬਹੁਤ ਚਾਅ ਹੁੰਦਾ। ਕਈ ਵਾਰੀ ਛੇਤੀ ਨਹੀਂ ਹੁੰਦੀ, ਜਿੱਦਣ ਹੋ ਜਾਵੇ ਤਾਂ ਚਾਰ ਚਾਰ ਪੰਜ ਪੰਜ ਹੋ ਜਾਂਦੀਆਂ, ਨਹੀਂ ਨਹੀਂ ਹੁੰਦੀ ਗੀ।
ਪਰ ਮੈਂ ਭਰਪੂਰ ਸਿੰਘ ਜੀ ਇੱਕ ਦਿਲੋਂ ਗੱਲ ਕਹੂੰਗੀ ਕਿ ਤੁਸੀਂ ਇਸ ਚੀਜ਼ ਨੂੰ ਮਰਨ ਨਾ ਦਿਓ। ਪੂਰੇ ਸਧਾਰ ਪਿੰਡ ਦੀ ਇਹ ਵਿਰਾਸਤ ਹੈ ਨਾ, ਤਾਂ ਮੈਂ ਇੱਕ ਗੱਲ ਕਹੂੰਗੀ, ਇਹ ਸੱਥ ਵਾਲਿਆਂ ਦਾ ਹੀ ਇੱਕ ਮੁਕਾਬਲਾ ਹੋਵੇ ਜਿਹਦੇ ਚ ਕੁਝ, ਹਾਂ, ਨਹੀਂ, ਇੱਕ ਐਸਾ ਮੁਕਾਬਲਾ ਹੋਵੇ, ਇਤਿਹਾਸਿਕ ਬਣ ਜਾਵੇ, ਜਿਹਦੇ ਚ ਜਿੱਤਣ ਵਾਲੇ ਨੂੰ ਕੁਛ ਇੱਕ ਰਕਮ ਇਨਾਮ ਦਿੱਤੀ ਜਾਵੇ, ਸ਼ੀਲਡ ਦਿੱਤੀ ਜਾਵੇ, ਤਾਂ ਕਿ ਇਹ ਸਾਰੀ ਜ਼ਿੰਦਗੀ ਸਧਾਰ ਦੀ ਤੇ ਮੋਹਰ ਲੱਗ ਜਾਵੇ।
ਹਾਂਜੀ, ਹਾਂਜੀ।
ਮੈਂ ਦਿਲੋਂ ਚਾਹੂੰਗੀ, ਬਾਕੀ ਜੋ ਰੱਬ ਨੂੰ ਮਨਜ਼ੂਰ। ਸੱਥ ਵਾਲਿਆਂ ਦਾ ਹੀ ਇੱਕ ਮੁਕਾਬਲਾ ਹੋਵੇ ਜਿਹਦੇ ਚ ਕੁਝ, ਹਾਂ, ਨਹੀਂ, ਇੱਕ ਐਸਾ ਮੁਕਾਬਲਾ ਹੋਵੇ, ਇਤਿਹਾਸਿਕ ਬਣ ਜਾਵੇ, ਜਿਹਦੇ ਚ ਜਿੱਤਣ ਵਾਲੇ ਨੂੰ ਕੁਛ ਇੱਕ ਰਕਮ ਇਨਾਮ ਦਿੱਤੀ ਜਾਵੇ, ਸ਼ੀਲਡ ਦਿੱਤੀ ਜਾਵੇ, ਤਾਂ ਕਿ ਇਹ ਸਾਰੀ ਜ਼ਿੰਦਗੀ ਸਧਾਰ ਦੀ ਤੇ ਮੋਹਰ ਲੱਗ ਜਾਵੇ।
ਹਾਂਜੀ, ਹਾਂਜੀ।
ਮੈਂ ਦਿਲੋਂ ਚਾਹੂੰਗੀ, ਬਾਕੀ ਜੋ ਰੱਬ ਨੂੰ ਮਨਜ਼ੂਰ।